ਕਿਆ ਬਾਤ ਹੈ ਕਿ ਫੈਨ ਜਿਹਦੀ ਵੱਧ ਦੁਨੀਆ ਅਖਵਾਉਂਦਾ ਕਿਸੇ ਤੋਂ ਨਾ ਘੱਟ ਬੱਲੀਏ, ਖੇਡਦਾ ਦਲੇਰੀ ਨਾਲ ਵੇਖਿਆ ਮੈਂ ਦੁੱਗਾ ਵਾਲਾ ਜੱਟ ਬੱਲੀਏ, ਖੇਡਦਾ ਦਲੇਰੀ ਨਾਲ ਵੇਖਿਆ ਮੈਂ ਦੁੱਗਾ ਵਾਲਾ ਜੱਟ ਬੱਲੀਏ।
ਕੌਣ ਹੈ ਪ੍ਰਿੰਸ ਆਫ ਕਬੱਡੀ।
ਖੁਸ਼ੀ ਆ ਖੱਟਿਆ, ਆ ਪਿਆਰ, ਆ ਸਤਿਕਾਰ ਅੱਜ ਦੁੱਗਾ ਵਾਲੇ ਨੇ ਮੇਰੇ ਵੀਰੋ ਜਿਹੜਾ ਖੱਟਿਆ ਨਾ, ਤੇ ਦੁਨੀਆ ਨੂੰ ਜਿਵੇਂ ਕਹਿੰਦੇ ਹੁੰਦੇ ਆ ਵੀ ਕੰਨ ਖੜੇ ਕਰਨੇ ਵੀ ਦੁੱਗਾ ਵਾਲਾ ਖੁਸ਼ੀ ਆ ਗਿਆ। ਉਹ ਦੱਸੋ ਕਰੀ ਕਿੰਨਾ ਕੁ ਪਿਆਰ ਕਰਦੇ ਹੋ ਖੁਸ਼ੀ ਨੂੰ?
ਦੁਨੀਆ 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 ਬੜਾ ਪਿਆਰ ਕਰਦੀ ਹੈ।
ਵਾਹ, ਮੇਲੇ ਬਣਾਉਂਦਾ ਹੈ ਦੁੱਗਾ ਵਾਲਾ ਖੁਸ਼ੀ। ਲੈ ਵੀ ਸੁਖਰਾਜ, ਦੋ ਸ਼ਬਦ ਤੂੰ ਵੀ ਨੌਜਵਾਨ ਇਸ ਮਹਾਨ ਕਬੱਡੀ ਖਿਡਾਰੀ ਦੇ ਲਈ ਬੋਲਦੇ। ਇਹ ਦੁੱਗਾ ਵਾਲਾ ਖੁਸ਼ੀ ਅੱਜ ਦੇ ਮੇਲੇ ਤੇ ਪੁੱਜਿਆ, ਵੱਡੀ ਹਾਜ਼ਰੀ ਹੈ ਮੇਰੇ ਵੀਰੋ। ਇਹ ਪਿਆਰ ਸਤਿਕਾਰ ਦੀਆਂ ਗੱਲਾਂ ਹੁੰਦੀਆਂ।
ਇਹ ਸਾਡੀ
ਨਿਰਮਲ ਸਿੰਘ ਪੰਚ ਦਾ ਪੁੱਤਰ, ਦੁਨੀਆ ਦਾ ਸਟਾਰ।
ਦੁਨੀਆ ਦਾ ਸਟਾਰ ਰਾਜਕੁਮਾਰ ਹੈ ਖੇਡ ਕਬੱਡੀ ਦਾ। ਵੇਖੋ ਐਕਸ਼ਨ ਹੋਰ ਵੀ ਖਿਡਾਰੀ ਕਰਦੇ ਆ, ਪਰ ਖੁਸ਼ੀ ਦੀ ਜਿਹੜੀ ਐਂਟਰੀ ਹੈ, ਬੜੇ ਮੋਟਰਸਾਈਕਲ ਬੜਾ ਕੁਝ ਜਿੱਤਿਆ, ਪਰ ਜਿਹੜਾ ਪਿਆਰ ਹੈ, ਜਿਹੜੇ ਜਿਹੜੇ ਪਿਆਰ ਕਰਦੇ ਖੁਸ਼ੀ ਨੂੰ ਇੱਕ ਵਾਰੀ ਫੇਰ ਤਾੜੀਆਂ ਮਾਰੋ ਯਾਰ ਜ਼ੋਰਦਾਰ। ਪ੍ਰਿੰਸ ਆਫ ਕਬੱਡੀ ਦੁੱਗਾ ਵਾਲਾ ਖੁਸ਼ੀ, ਕਿਆ ਬਾਤ ਹੈ।
ਇੱਕ ਗੱਲ ਦੱਸਦੇ ਆ ਤੁਹਾਨੂੰ ਮੇਰੇ ਵੀਰੋ, ਇਸ ਸਾਲ ਅਸੀਂ ਆਸਟ੍ਰੇਲੀਆ ਜਦੋਂ ਸੀਜ਼ਨ ਲੰਘ ਕੇ ਗਿਆ ਨਾ, ਤੇ ਖੁਸ਼ੀ ਦੇ ਪਹਿਲੇ ਟੂਰਨਾਮੈਂਟ ਤੇ ਖੁਸ਼ੀ ਇੱਕ ਅਪ੍ਰੈਲ ਨੂੰ ਸੱਟ ਵੱਜੀ ਸੀ, ਉੱਨੀ ਮਾਰਚ ਨੂੰ ਇਸ ਨੌਜਵਾਨ ਦੇ ਸੱਟ ਲੱਗੀ ਸੀ ਮੋਢੇ ਤੇ, ਤੇ ਡਾਕਟਰ ਨੇ ਕਿਹਾ ਵੀ ਤੈਨੂੰ ਸੱਤ ਅੱਠ ਮਹੀਨਿਆਂ ਦੀ ਰੈਸਟ ਕਰਨੀ ਪੈਣੀ ਹੈ ਔਰ ਤੇਰਾ ਆਪਰੇਸ਼ਨ ਹੋਣਾ ਹੈ। ਆਪਰੇਸ਼ਨ ਵੀ ਹੋਇਆ ਆਸਟ੍ਰੇਲੀਆ ਦੇ ਵਿੱਚ, ਤੇ ਬੰਦੇ ਨੇ ਇੰਨੀ ਕੁ ਮਿਹਨਤ ਕੀਤੀ ਤੇ ਮੇਰੇ ਪੰਜਾਬੀ ਵੀਰੋ, ਬ੍ਰਿਟਿਸ਼ ਕੋਲੰਬੀਆ ਦੇ ਸੀਜ਼ਨ ਦਾ ਕਹਿੰਦੇ ਬੈਸਟ ਬਣਨ ਦਾ ਮਾਣ ਹਾਸਲ ਹੋਇਆ। ਆਹ ਟੱਕੋ ਵਾਲਾ ਸ਼ਰਨਾ ਆ ਗਿਆ, ਪਿੱਛੇ ਪਿੱਛੇ ਰਾਜੂ ਕੋਟਲਾ ਭੜੀ ਵਾਲਾ ਆ ਗਿਆ, ਆਹ ਪਿੱਛੇ ਪਿੱਛੇ ਭੂਰੀਆ ਸ਼ੀਸ਼ੇ ਵੀ ਆ ਗਿਆ ਮੇਰੇ ਪੰਜਾਬੀ ਵੀਰੋ।
ਤੇ ਬਾਈਕਾਂ ਦਾ ਜੇਤੂ, ਟਰੈਕਟਰਾਂ ਦਾ ਜੇਤੂ, ਦੁਨੀਆ ਦੇ ਰੁਸਤਮ ਖਿਡਾਰੀ ਖੇਡ ਮੈਦਾਨ ਦੇ ਵਿੱਚ ਪੁੱਜ ਗਏ। ਲੈ ਵੀ ਭਦੌੜ ਵਾਲੇ ਖਿਡਾਰੀ ਵੱਡੇ ਵੱਡੇ ਆ ਗਏ, ਹੁਣ ਆਪਾਂ ਇੱਕ ਚੜ੍ਹਦੀ ਕਲਾ ਵਾਲਾ ਜੈਕਾਰਾ ਲਾਉਣਾ ਤੇ ਪਤਾ ਲੱਗੇ ਕੋਈ ਰਸਨਾ ਬਾਂਝੀ ਨਾ ਰਹੇ। ਗੱਜ ਵੱਜ ਕੇ ਜਵਾਬ ਦਿਓ, ਬੋਲੇ ਸੋ ਨਿਹਾਲ। ਜਿਉਂਦੇ ਰਹੋ, ਜਿਉਂਦੇ ਰਹੋ, ਵਸਦੇ ਰਹੋ।
ਹੈਲੋ, ਹਾਂਜੀ,
ਇਹ ਪੰਜਾਬ ਵਸਦਾ ਹੀ ਗੁਰਾਂ ਦੇ ਨਾਂ ਤੇ ਹੈ। ਜੈਕਾਰੇ ਲੱਗਣੇ ਵੀ ਚਾਹੀਦੇ ਆ।
ਹੈਲੋ,
ਇਹ ਸਾਡੇ ਪੰਜਾਬ ਦੀ ਚੜ੍ਹਦੀ ਕਲਾ ਦਾ ਪ੍ਰਤੀਕ ਨੇ। ਮਾਈਕ ਸਟੇਜ ਦੇ ਵਾਲੇ
ਹਾਂਜੀ, ਉਧਰ ਸਾਡੇ ਬਹੁਤ ਵੱਡਾ ਯੋਗਦਾਨ ਆ ਬਾਈ ਜੀਤੀ ਅਲਕੜਾ ਜੀ, ਗਿਆਰਾਂ ਹਜ਼ਾਰ ਰੁਪਏ ਉਹਨਾਂ ਵੱਲੋਂ ਇਸ ਕਲੱਬ ਦੇ ਲਈ ਜਿਹੜੀ ਮੈਕਸ ਹੈ ਇਹ ਬਹੁਤ ਧੰਨਵਾਦ ਆ। ਇੱਕ ਦਰਸ਼ਕਾਂ ਦੇ ਲਈ ਜਿਹੜੀਆਂ ਕਿਉਂਕਿ ਐਲਈਡੀਆਂ ਕੱਢੀਆਂ ਜਾਣਗੀਆਂ ਤੇ ਉਹ ਸਾਡੇ ਵੀ ਪਰਚੀਆਂ ਕੱਟ ਰਹੇ ਆ, ਕਿਸੇ ਵੀ ਵੀਰ ਨੇ ਆਪਣੀ ਕਿਸਮਤ ਵੀ ਜਿਹੜੀ ਜਿਤਾਉਣੀ ਹੋਵੇ ਉਹ ਉਹਨਾਂ ਦੇ ਨਾਲ ਜ਼ਰੂਰ, ਕਿਉਂਕਿ ਦਾਇਰੇ ਤੇ ਪਰਚੀਆਂ ਕੱਟ ਰਹੇ ਆ। ਧੰਨਵਾਦ ਆ ਸਾਰੇ ਵੀਰਾਂ ਦਾ। ਹਾਂਜੀ, ਕੈਰੀ ਔਨ ਸੁਖਰਾਜ ਬਾਈ ਤੇਰੇ ਪਿੰਦਰ।
ਆ ਦੋਨੇ ਟੀਮਾਂ ਜਲਦੀ ਨਾਲ ਸਾਈਡਾਂ ਲੈ ਲੈਣ।
ਉਧਰ ਜਿਉਣ ਵਾਲੀ ਆ ਜੀਵਨ ਵੀ ਆਇਆ ਹੋਇਆ ਸਾਡੇ।
ਵੀਰ ਹੈ ਤੇ ਜਗਦੀਪ ਦੇ ਕਹਿੰਦੇ ਸਹੁਰਿਆਂ ਦਾ ਪਿੰਡ ਹੈ ਮੇਰੇ ਵੀਰੋ, ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਆਪਾਂ ਜਲਦੀ ਦੇ ਨਾਲ ਹੀ ਮੈਚ ਦੀ ਸ਼ੁਰੂਆਤ ਕਰਾ ਦਈਏ।
ਦੋਨੇ ਟੀਮਾਂ ਵੀਰ ਬਣ ਕੇ ਜਲਦੀ ਸਾਈਡਾਂ ਲੈ ਲੈਣ। ਕੱਲ ਖੁਸ਼ੀ ਫਰਵਾਈ ਖੇਡਿਆ ਤੇ ਖੁਸ਼ੀ ਨੇ ਜੱਫਾ ਲਾਉਣ ਤੋਂ ਬਾਅਦ ਇੱਕ ਐਕਸ਼ਨ ਕੀਤਾ ਤੇ ਉਹ ਵੀਡੀਓ ਵੀ ਬੜੀ ਵਾਇਰਲ ਹੋਈ। ਮੇਰੇ ਯਾਰ ਦੋਸਤ ਅਸੀਂ ਸਾਰੇ ਇਕੱਠੇ ਗੱਡੀ 'ਚ ਆ ਰਹੇ ਸੀਗੇ, ਗੱਲ ਕਰ ਰਹੇ ਸੀ ਵੀ ਖੁਸ਼ੀ ਦਾ ਐਕਸ਼ਨ ਥੋੜਾ ਵੱਖਰਾ ਹੁੰਦਾ ਹੈ। ਮੈਂ ਕਿਹਾ ਵੀ ਕਈ ਕਈ ਵੀਰ ਕਰਦੇ ਆ ਕਿਸੇ ਦੀ ਰੀਸ, ਕਿਸੇ ਦੇ ਪਾਏ ਪੂਰਿਆਂ ਤੇ ਚੱਲਦੇ ਆ, ਪਰ ਇਹ ਮਹਾਨ ਖਿਡਾਰੀ ਨੇ ਸਾਡੀ ਖੇਡ ਕਬੱਡੀ ਦੇ, ਜਿਹੜੇ ਕੁਝ ਨਾ ਕੁਝ ਨਵਾਂ ਕਰਦੇ ਆ, ਜਿਹੜੇ ਵੱਖਰਾ ਕਰਦੇ ਆ ਤੇ ਜਿਹੜੇ ਡਿਫਰੈਂਟ ਕਰਦੇ ਆ, ਕਿਉਂਕਿ ਆਪਣੇ ਕਬੱਡੀ ਵਾਲੇ ਹਰ ਇੱਕ ਦੇ ਲਈ ਮਹਾਨ ਸ਼ਬਦ ਜਿਹੜਾ ਹੈ, ਉਹ ਵਰਤ ਲੈਂਦੇ ਆ। ਮਹਾਨ ਸ਼ਬਦ ਦੀ ਮਹਾਨਤਾ ਵੀ ਖਰਾਬ ਕਰ ਦਿੰਦੇ ਆ, ਪਰ ਮਹਾਨ ਟਾਵੇਂ ਟਾਵੇਂ ਹੁੰਦੇ ਆ, ਜਿਹੜੇ ਥੋੜੇ ਹਟ ਕੇ ਹੁੰਦੇ ਆ, ਜਿਹੜੇ ਅਲੱਗ ਹੁੰਦੇ ਆ, ਜਿਹੜੇ ਯੂਨੀਕ ਹੁੰਦੇ ਆ, ਜਿਹੜੇ ਦੁਨੀਆ ਦੇ ਵਿੱਚ ਵੱਖਰੇ ਕਰ।